ਇਹ ਆਪਣੇ ਪਿੰਡ ਦੇ ਥੋੜੀ ਬਣਾਉਣੀ ਇਹਨਾਂ ਨੇ ਕੋਈ ਡਾਕੂਮੈਂਟਰੀ ਫਿਲਮ ਹੀ ਨਹੀਂ
ਆਹੋ।
ਹਾਂਜੀ।
ਗਏ ਨਾ ਤੀਜੀ ਵਾਰ ਆ ਗਏ ਆ ਇਹ।
ਕੋਈ ਨੀ।
ਤੇ ਕੋਈ ਸੰਘਾ ਬੜਾ ਬੰਦਾ ਇਹਨਾਂ ਦਾ।
ਉਧਰ ਹੀ ਗੱਲਬਾਤ ਕਰਿਓ ਜੀ ਉਹਨਾਂ ਨਾਲ।
ਤੁਸੀਂ ਮਤਲਬ ਕਦੋਂ ਤੋਂ, ਜਦੋਂ ਤੋਂ ਸੁਰਤ ਸੰਭਾਲੀ ਉਦੋਂ ਤੋਂ ਹੀ ਰਹਿ ਰਹੇ ਹੋ ਇੱਥੇ ਪਿੰਡ 'ਚ?
ਜੀ, ਜਨਮ ਹੀ ਇੱਥੋਂ ਦਾ ਸਾਡਾ।
ਹੈਲੋ।
ਨਹੀਂ, ਇਹ ਤੇ ਇੱਥੋਂ ਦੀ ਹੈ
ਠੀਕ ਹੈ, ਚੜ੍ਹਦੀ ਕਲਾ।
ਜਿਹੜੇ ਬਜ਼ੁਰਗ ਸੀ ਨਾ ਸਾਡੇ, ਉਹਨੂੰ ਕਰ ਲੈਂਦੇ ਗੱਲ।
ਅਸੀਂ ਪੰਜਾਂ ਕੁ ਮਿੰਟ ਤੱਕ ਬੋਲਿਆ
ਬੰਦ ਕਰੀ ਓਏ।
ਆਹੋ। ਹਾਂ ਹਾਂ, ਉੱਥੇ ਮਿਲ। ਚੰਗਾ, ਠੀਕ।
ਆ ਜਾ ਨਾ। ਚਲੋ।
ਤੁਹਾਡੇ ਬਜ਼ੁਰਗ ਮਤਲਬ ਸ਼ੁਰੂ ਤੋਂ ਹੀ ਰਹਿੰਦੇ ਸੀਗੇ ਇੱਥੇ ਜੀ ਪਿੰਡ?
ਬਜ਼ੁਰਗ ਜੀ ਇੱਥੇ ਪੈਲੀਆਂ ਹੀ, ਅਸੀਂ ਇੱਥੋਂ ਪੈਲੀਆਂ ਜਦੋਂ ਜ਼ਮੀਨਾਂ ਪੁੱਟੀਆਂ ਨਾ ਸੰਤਾਲੀ ਦੇ ਵਿੱਚ, ਵੀ ਇੱਥੇ ਹੀ ਰਹਿੰਦੇ ਸੀਗੇ ਤੇ ਇੱਥੇ ਵੀ ਨਿੱਕੇ ਨਿੱਕੇ ਪਲੇ ਸੀ, ਛੋਟੇ ਛੋਟੇ ਬੱਚੇ, ਜਦੋਂ ਵੀ ਜਿਸ ਤਰ੍ਹਾਂ ਵੀ ਬੱਚਿਆਂ ਵਾਂਗੂ ਸੀਗੇ, ਜਿਸ ਤਰ੍ਹਾਂ ਵੀ ਇਹ ਬੱਚੇ ਆ
ਠੀਕ ਹੈ।
ਇਹ ਤੇ ਛੋਟੇ ਤੈਨੂੰ ਸ- ਸੰਭਾਲ ਦਿੰਦਾ ਜੀ?
ਗਏ। ਨਾ, ਮੈਨੂੰ ਨਹੀਂ ਸੰਭਾਲ, ਵੇਖੋ ਮੈਂ ਤੇ ਹੈ ਹੀ ਨਹੀਂ, ਵੇਖੋ ਉਹ ਵੀ ਛੋਟੇ ਸੀਗੇ, ਉਹ ਵੀ ਉਹਨਾਂ ਦੀ ਵੀ ਕਿਸੇ ਦੀ ਚੌਦਾਂ ਸਾਲ, ਆਪਣੇ ਜੀਰੇ ਦੀ ਪੰਦਰਾਂ ਚੌਦਾਂ ਸਾਲ ਸੀ ਉਮਰ, ਤੇ ਦੂਜੇ ਦੀ ਆਪਣੇ ਜਿਹੜੇ ਸਾਡੇ ਚਾਰ ਆਪਣੇ ਇੱਕ ਪਾਕਿਸਤਾਨ ਚ ਪਾ ਉਹਦੀ ਥੋੜੀ ਥੋੜੀ ਬਾਈ ਵੀਹ ਵੀਹ ਬਾਈ ਬਾਈ ਸਾਲ ਦੇ।
ਆਹੋ ਆਹੋ। ਚਰਨ ਦੀ ਚਰਨ ਸਿੰਘ ਜੀ, ਇਹਨਾਂ ਦੇ ਡੈਡੀ ਸੀ ਜਿਹੜੇ, ਉਹ ਦਸ ਦਸ ਸਾਲ ਦੇ ਡੈਡੀ ਸੀ।
ਆਹੋ।
ਮੈਂ ਜਾਣ ਚੰਗੀ ਤਰ੍ਹਾਂ ਜਾਣਦਾ ਹਾਂ।
ਤੁਹਾਡੀ ਉਮਰ ਤੇ ਹੀ, ਤੁਹਾਡੀ ਉਮਰ ਤੋਂ ਥੋੜਾ ਬੜੇ।
ਮੈਂ ਥੋੜ੍ਹਾ ਜਿਹਾ, ਮੈਂ ਛੇ ਸੱਤ ਸਾਲ ਦਾ ਸੀ ਜਦੋਂ ਬਣੀ ਇਹ ਪਾਕਿਸਤਾਨ।
ਹਾਂ ਹਾਂ, ਛੇ ਸੱਤ ਸਾਲ ਦਾ। ਉਹਨਾਂ ਦੀ ਉਮਰ ਉਦੋਂ ਸੰਤਾਲੀ ਦੇ ਵਿੱਚ ਵੱਧ ਤੋਂ ਵੱਧ ਕਈਆਂ ਦੀ ਪੰਦਰਾਂ ਸੀ, ਕਿਸੇ ਦੀ ਦਸ ਸੀ।
ਆਹੋ।
ਚਾਰ ਭਰਾ ਸੀ, ਪੰਜਵਾਂ ਜਿਹੜਾ ਸੀ ਉਹ ਪਾਕਿਸਤਾਨ 'ਚ ਚਲੇ ਗਿਆ।
ਵੀਹ ਪੰਜੀ ਘਰ ਆ ਇਹਨਾਂ ਦੇ ਉੱਥੇ ਅਮ, ਘੜਕੇ ਤੇ ਘ- ਇਹ ਘਰ ਕਿਉਂ ਉੱਠ ਕੇ ਫਿਰ ਇੱਥੇ ਜਾਂਦੇ ਅਸੀਂ ਵੀ ਤੁਸੀਂ ਇੱਥੇ ਆ ਜਾਓ, ਥੋੜੇ ਥੋੜੇ ਜਿਹੇ ਘਰ ਇੱਥੇ ਆ ਗਏ ਤੇ ਘੜਕੇ ਆ।
ਇੱਥੇ ਸਾਡੇ ਅੱਠ ਘਰ ਜੀ। ਹਾਂ,
ਜਦੋਂ ਪਾਕਿਸਤਾਨ ਬਣਿਆ ਤੇ ਇਹਨਾਂ ਨੂੰ ਪਿੰਡ ਦੀ ਪੰਚਾਇਤ ਨੇ ਆਖਿਆ ਸੀ ਵੀ ਤੁਹਾਨੂੰ ਕੋਈ ਖਤਰਾ ਨਹੀਂ, ਵੀ ਤੁਹਾਨੂੰ ਤੁਹਾਡੇ ਵਾਲ ਨਹੀਂ ਕੋਈ ਵੇਖ ਸਕਦਾ, ਤੇ ਤੁਸੀਂ ਇੱਥੇ ਬੈਠੇ ਰਹੋ।
ਖਤਰਾ ਨਹੀਂ ਕੋਈ, ਬਾਕੀ ਸਾਨੂੰ ਜ਼ਿਮੀਂਦਾਰਾਂ ਨੇ ਰੱਖਿਆ।
ਤੁਸੀਂ ਇਹ ਗੱਲ ਤੁਸੀਂ ਬੋਲੋ ਜੀ ਮਾੜਾ ਜਿਹਾ ਜਿਵੇਂ।
ਮੈਂ ਵੀ ਜ਼ਿਮੀਂਦਾਰਾਂ ਨੇ ਸਾਨੂੰ ਇੱਥੇ ਰੱਖਿਆ ਵਾ ਵੀ ਜੋ ਵੀ।
ਇਹ ਬ- ਮਤਲਬ ਕਿ ਤੂੰ ਬੋਲਣਾ ਵੀ ਜੋ
ਆਹੋ, ਲੱਗ ਗਿਆ ਪਤਾ ਮੈਨੂੰ, ਤੁਸੀਂ ਬੰਦ ਕਰੋ।
ਇੱਕ ਮਿੰਟ, ਇੱਕ ਮਿੰਟ ਜੀ, ਇਹਨਾਂ ਨੂੰ ਬੋਲੋ।
ਹਾਂ।
ਵੀ ਜ਼ਿਮੀਂਦਾਰਾਂ ਨੇ ਸਾਡੇ ਜਿਹੜੇ ਬਜ਼ੁਰਗ ਸੀ ਨਾ, ਉਹਨਾਂ ਨੂੰ ਰੱਖਿਆ ਸੀ ਇੱਥੇ। ਜੋ ਵੀ ਉਹਨਾਂ ਨੇ ਜਿਸ ਤਰ੍ਹਾਂ ਵੀ ਪੈਲੀਆਂ ਪੁੱਟ ਕੇ ਬਣਾਈਆਂ ਲਾ ਲਓ, ਜਿਸ ਤਰ੍ਹਾਂ ਜੰਗਲਵਾਦ ਕਰਕੇ ਬਣਾਇਆ, ਤੇ ਇਹ ਸੰਤਾਲੀ ਤੋਂ ਇੱਥੇ ਸਾਡੇ ਜਿਹੜੇ ਆ ਵੀ ਬਜ਼ੁਰਗ ਜਿਹੜੇ ਆ ਵੀ ਬਚਪਨ 'ਚ ਰਹਿੰਦੇ ਰਹੇ ਆ।
ਠੀਕ ਹੈ।
ਤੇ ਬਾਕੀ ਜਿਹੜੇ ਅਸੀਂ ਗਾਂਹ ਸਾਡੀ ਸੱਠ ਸਾਲ ਪੈਂਹਠ ਸਾਲ ਦੀ ਉਮਰ ਹੋ ਗਈ ਆ, ਅਸੀਂ ਇੱਥੇ ਰਹਿਣ ਡਏ ਆ।
ਠੀਕ ਹੈ।
ਉਹਨਾਂ ਤੋਂ ਬਾਅਦ ਚ ਵੀ ਸਾਡੀ ਦੂਜੀ ਪੀੜ੍ਹੀ ਦੂਜੀ ਚ ਆ ਗਈ ਆ, ਤੇ ਬਾਕੀ ਅਸੀਂ ਜਦੋਂ ਦੇ ਇੱਥੇ ਪਰਿਵਾਰਾਂ ਸੋਹਣੇ ਵੀ ਇੱਥੇ ਸਾਰੇ ਰਹਿਣ ਡਏ ਆ।
ਤੇ ਅਹ, ਤੁਹਾਡੇ ਬਜ਼ੁਰਗ ਤੁਹਾਨੂੰ ਦੱਸਦੇ ਹੋਣੇ ਜੀ ਉਦੋਂ ਸੰਤਾਲੀ ਟਾਈਮ?
ਸੰਤਾਲੀ ਦਾ ਸਾਨੂੰ ਦੱਸਦੇ ਸੀਗੇ ਵੀ ਸਾਨੂੰ ਇਸ ਤਰ੍ਹਾਂ ਵੀ ਵੀ ਜ਼ਿਮੀਂਦਾਰਾਂ ਨੇ ਰੱਖਿਆ ਵਾ, ਵੀ ਦੱਸੀ ਜਾਂਦੇ ਹੁੰਦੇ ਸੀ ਉਹ ਨਾਲੋਂ ਨਾਲ ਵੀ ਉਹ ਰੋਜ਼ ਰੋਜ਼ ਦੱਸਦੇ ਸੀਗੇ ਵੀ ਜਦੋਂ ਬਹਿ ਜਾਣਾ ਆਖਣਾ ਵੀ ਇਸ ਤਰ੍ਹਾਂ ਸਾਡੇ ਨਾਲ ਹੋਇਆ, ਇਸ ਤਰ੍ਹਾਂ ਗਿਆ, ਇਸ ਤਰ੍ਹਾਂ ਇਹ ਕੀਤਾ, ਅਸੀਂ ਇਸ ਤਰ੍ਹਾਂ ਦੁੱਖ ਭੋਗੇ। ਤੇ ਬਾਕੀ ਜਦੋਂ ਅਸੀਂ ਚਲੋ ਅਸੀਂ ਰਹਿੰਦੇ ਆ, ਚਲੋ ਸਾਨੂੰ ਤਾਂ ਅਸੀਂ ਤੇ ਜ਼ਿਮੀਂਦਾਰਾਂ 'ਚ ਹੀ ਰਹਿੰਦੇ ਆ, ਸਾਨੂੰ ਤੇ ਕੋਈ ਦੁੱਖ ਦੱਖ ਨਹੀਂ, ਇਹੋ ਜਿਹੀ ਗੱਲ ਨਹੀਂ ਕੋਈ।
ਹੁਣ ਕੋਈ ਅਮ, ਝਗੜਾ ਝੁਗੜਾ ਨਹੀਂ ਨਾ ਤੁਹਾਡਾ ਇਹਨਾਂ
ਬਾਕੀ ਕੋਈ ਸਾਨੂੰ ਖਤਰਾ ਨਹੀਂ ਗਾ।
ਵੀ ਪਿੰਡ 'ਚ ਕੋਈ ਝਗੜਾ ਝੂੜਾ ਨਹੀਂ ਸਾਡਾ ਵੀ ਆਪਦਾ ਵੀ ਜ਼ਿਮੀਂਦਾਰਾਂ ਦੇ ਨਾਲ
ਪਿੰਡ 'ਚ ਪਿੰਡ 'ਚ
ਬੇਟਾ ਪੂਰੇ ਕੋਲੇ ਮਿਲੇ ਆ।
ਵੀ ਰਲੇ ਰਲੇ ਮਿਲੇ ਆ, ਗੱਲ ਕਰੀ ਵੀ ਅਸੀਂ ਰਲੇ ਮਿਲੇ ਆ।
ਠੀਕ।
ਬਾਕੀ ਪਰਿਵਾਰਾਂ ਸੁਣੇ ਜਿਸ ਤਰ੍ਹਾਂ ਵੀ ਇੱਕ ਦੂਜੇ ਦੇ ਅਸੀਂ ਜ਼ਿਮੀਂਦਾਰਾਂ ਦੇ ਵੀ ਜਾਂਦੇ ਆ, ਵਿਆਹ ਸ਼ਾਦੀਆਂ ਦੇ ਵੀ ਜਾਂਦੇ, ਉਹ ਵੀ ਆਉਂਦੇ ਸਾਡੇ ਵਿਆਹਾਂ ਤੇ। ਅਸੀਂ ਇੱਕ ਦੂਜੇ ਨਾਲ ਵੀ ਭਾਈਚਾਰਾ ਸਾਡਾ ਇਕੱਠਾ ਵਾ।
ਭਾਈਚਾਰਾ ਕੋ ਭਾਈਚਾਰਾ ਵਧੀਆ ਹੈਗਾ, ਵਧੀਆ ਭਾਈਚਾਰਾ।
ਤੁਸੀਂ ਆਪਣੀ ਮਾੜੀ ਜਿਹੀ ਇੱਕ ਵਾਰੀ ਆਪਦਾ ਨਾਮ ਬੋਲ ਦੋਗੇ ਤੇ ਆਪਣੇ ਡੈਡੀ ਦਾ ਨਾਮ ਤੇ ਆਪਣੇ ਭਾਈਆਂ ਦੇ ਨਾਮ ਬੋਲ ਦੋਗੇ ਮਾੜੇ?
ਬੋਲਦਾ ਜੀ।
ਤੂੰ ਆਖਣਾ ਇੱਕ ਮਿੰਟ, ਤੂੰ ਮੈਂ ਮੈਂ ਫਲਾਨਾ, ਮੈਂ ਚਰਨ ਸਿੰਘ ਦਾ ਮੁੰਡਾ ਤੇ ਭਾਈ ਮੇਰੇ ਆ ਤੇ ਅਸੀਂ ਏਦਾਂ, ਤੂੰ ਬੋਲਣਾ, ਤੇਰੀ ਰਿਕਾਰਡ ਹੋਣੀ ਗੱਲ।
ਹਾਂ ਭਾਈ, ਇਸ ਤਰ੍ਹਾਂ ਵੀ ਪਿਤਾ ਸਾਡਾ ਜਿਹੜਾ ਸੀ ਉਹ ਚਰਨਾ ਸੀ, ਚਰਨ ਚਰਨਾ ਚਰਨਦੀਨ ਸੀ ਉਹਦਾ ਨਾਂ। ਉਦੋਂ ਬਾਅਦ ਆ ਵੀ ਭਾਈ ਅਸੀਂ ਦੋ ਆ, ਸੇਮਾ ਤੇ ਬਾਜਾ। ਬਾਜ ਸਿੰਘ ਮੇਰੇ ਨਾਲ ਆ, ਬਾਜਾ ਇਕੱਲਾ ਹੀ ਆ ਵੀ ਨਾਮ ਵੀ ਸਿੰਘ ਨਹੀਂ ਰਲਦਾ, ਸਿੰਘ ਨਹੀਂ ਲੱਗਦਾ ਸਾਨੂੰ ਤੇ ਨਾ ਸੇਮੇ ਨੂੰ ਲੱਗਦਾ ਸਿੰਘ।
ਠੀਕ ਹੈ।
ਉਹਦਾ ਨਾਂ ਸੇਮਾ ਤੇ ਮੇਰੇ ਨਾਲ ਬਾਜਾ ਵਾ। ਤੇ ਗਾਂਹ ਮੇਰੇ ਬੱਚੇ ਆ ਵੀ ਜਿਸ ਤਰ੍ਹਾਂ ਸੁੱਖਾ ਲਾਲਾ ਤੇ ਆਪਣਾ ਲੱਖਾ, ਬਾਗਾ, ਭਾਗਾ, ਚਾਰ ਗਾਂਹ ਬੱਚੇ ਆ ਜੀ। ਇਸ ਤਰ੍ਹਾਂ ਪਰਿਵਾਰ ਗੱਲ ਕਦੀ ਵੀ ਗਾਂਹ ਵਾਧਾ ਵਾਧਾ ਵੀ ਵਧਿਆ ਹੀ ਵਧਣਾ ਹੀ ਆ ਪਰਿਵਾਰ, ਬੱਚਿਆਂ ਦੇ ਸਿਰ ਤੇ ਵਧਣਾ। ਤੇ
ਤੇ ਪਿੰਡ ਦਾ ਨਾਮ ਕੀ ਹੈ ਜੀ ਤੁਸੀਂ?
ਮੰਡ ਸੈਨਪੁਰ ਪੂਲੇ ਜੀ।
ਅੱਛਾ,
ਹਾਂ, ਬਾਕੀ ਜਿਹੜਾ ਪਿੱਛੋਂ ਅਸੀਂ ਕਰਮੂ ਵਾਲੇ ਦੇ ਆ ਜੀ, ਤੇ ਬਾਕੀ ਇੱਥੋਂ ਮੰਡ ਸੈਨਪੁਰ 'ਚ ਬੈਠੇ ਹਾਂ ਕਪੂਰਥਲੇ ਜ਼ਿਲ੍ਹੇ 'ਚ।
ਠੀਕ ਹੈ।
ਹਾਂਜੀ
ਤੇ ਤੁਹਾਡਾ ਮਤਲਬ ਜਿਹੜੇ ਇੱਕ ਜਦੋਂ ਤੁਸੀਂ ਪੁਰਾਣੇ ਮਤਲਬ ਬਜ਼ੁਰਗ ਸੀਗੇ ਤੁਹਾਡੇ ਮਾਤਾ ਪਿਤਾ, ਉਦੋਂ ਦੇ ਟਾਈਮ ਤੇ ਤੁਹਾਨੂੰ ਉਹ ਕੋਈ ਅਹ, ਬਜ਼ੁਰਗਾਂ ਦੇ ਨਾਮ ਦੱਸਦੇ ਹੁੰਦੇ ਪਿੰਡ ਦੇ ਵੀ ਇਹ ਅਹ, ਜਾਂ ਤੁਹਾਨੂੰ ਯਾਦ ਨਹੀਂ ਕੋਈ ਪੁਰਾਣੇ?
ਹਾਂਜੀ। ਇਹ ਮੁਸਲਮਾਨਾਂ ਦੇ ਪਿੰਡ ਹੀ।
ਅੱਛਾ,
ਹਾਂਜੀ, ਮੁਸਲਮਾਨਾਂ ਦੇ ਪਿੰਡ ਹੀ ਸਾਰੇ ਆ ਜਿਹੜੇ।
ਆਪਣੇ ਪਿੰਡ ਦੇ ਵੱਡਿਆਂ ਦੇ ਨਾਂ ਦੱਸ ਦੇ ਤੁਸੀਂ।
ਤੇ ਵੱਡਿਆਂ ਦਾ ਨਾਂ ਤੇ ਇਸ ਤਰ੍ਹਾਂ ਹੀ ਆ ਵੀ ਜਿਹੜੇ ਪਿੰਡ ਦੇ ਨਾਂ ਵੱਡੇ ਆ, ਜਿਸ ਤਰ੍ਹਾਂ ਮੰਨਦੇ ਵੀ ਪਾਲ ਸੋਂ ਲਾਲਾ।
ਨਹੀਂ, ਮੁਸਲਮਾਨਾਂ ਦੇ ਨਾਮ ਤੋਂ ਮੁਸਲਮਾਨ ਦੇ ਨਾਮ।
ਮੁਸਲਮਾਨਾਂ ਦੇ ਫੀਲੋ ਹੀ, ਫੀਲੋ ਜ਼ਿਆਦਾ ਵੱਡਾ ਤੇ ਫੀਲੋ ਹੀ ਸਾਡੇ ਤੋਂ, ਜਿਹੜਾ ਵੀ ਇਹਨਾਂ ਦਾ ਇਹਨਾਂ ਨੂੰ ਪਰਿਵਾਰ ਨੂੰ ਸਾਡੇ ਨੂੰ ਸੰਭਾਲਣ ਵਾਲਾ, ਜਿਹੜਾ ਸਾਡੇ ਪਿਤਾ ਉਹਨਾਂ ਨੂੰ ਚਰਨੇ ਉਹਨਾਂ ਨੂੰ ਸੰਭਾਲਣ ਵਾਲਾ ਫੀਕੋ ਹੀ, ਮੰਨੇ ਹੀ, ਦਾਰੀ ਇਸ ਤਰ੍ਹਾਂ ਕਰਕੇ ਵਾਹਵਾ ਗੱਲ ਕਦੀ ਘੜਕੇ ਚੋਂ ਪਰਿਵਾਰ ਚੋਂ ਹੀ ਸਾਰੇ, ਅਸੀਂ ਵੀ ਘੜਕੇ ਦੇ ਪਰਿਵਾਰ ਚੋਂ ਹੀ ਹਾਂ।
ਇੱਕ ਇੱਕੋ ਇੱਕੋ
ਠੀਕ ਹੈ।
ਹਾਂਜੀ
ਤੇ ਜਿਹੜੇ ਤੁਸੀਂ ਮਤਲਬ ਹੋਰ ਜਿਹੜੇ ਹੋਰ ਸਿੱਖ ਪਰਿਵਾਰ ਸੀਗੇ, ਉਹਨਾਂ ਦੇ ਬਜ਼ੁਰਗਾਂ ਦੇ ਨਾਮ ਜਾਣਦੇ ਹੋ ਕਿਸੇ ਦੇ?
ਹਾਂਜੀ ਹਾਂਜੀ ਜਾਣਦੇ ਆ, ਸਿੱਖਾਂ ਦੇ ਪਰਿਵਾਰਾਂ ਦੇ ਵੀ ਜਾਣਦੇ ਜੀ। ਜਿਸ ਤਰ੍ਹਾਂ ਉਹ ਆਪਣਾ ਧੂੰਦੀਆਂ ਦੇ ਨਾਂ ਵੀ ਦਾਰਾ ਸੋਂ ਸੀਗਾ, ਜਿਨ੍ਹਾਂ ਨੇ ਰੱਖੇ ਸੀ ਬੰਦੇ ਆਪਣੇ, ਜੈਂਸੋਂ, ਬਸੰਤ ਸਿੰਘ, ਇਹ ਸਾਰਿਆਂ ਨੂੰ ਅਸੀਂ ਜਾਣਦੇ।
ਦਾਰਾ ਸਿੰਘ ਗੈਂਸਰ ਬਸੰਤ ਸਿੰਘ।
ਅੱਛਾ, ਜਦੋਂ ਤੁ- ਸੁਣੀ ਸੁਰਤ ਸੰਭਾਲੀ ਉਦੋਂ ਕਿੱਡਾ ਕੁ ਵੱਡਾ ਪਿੰਡ ਸੀਗਾ ਕਰਮੂਵਾਲਾ ਪਿੰਡ?
ਕਰਮੋ ਵਾਲਾ ਜੀ, ਕਰਮੋ ਵਾਲਾ ਤੇ ਬਥੇਰਾ ਤਗੜਾ ਪਿੰਡ ਸੀ।
ਅੱਛਾ,
ਕਰਮੋ ਵਾਲਾ ਤੇ ਓਡਾ ਹੀ ਪਿੰਡ ਵਾ, ਕੋ ਥੋੜਾ ਗਾਂਹ ਵਾਧਾ ਹੀ ਆ, ਵਧਿਆ ਹੀ ਆ, ਘਟਿਆ ਨੀ ਗਾ।
ਠੀਕ ਹੈ।
ਉਦੋਂ ਛੋਟਾ ਸੀ, ਚਲੋ ਥੋੜਾ ਥੋੜਾ ਜਿਹਾ ਛੋਟਾ ਸੀਗਾ, ਹੁਣ ਵੱਡਾ ਹੋਇਆ।
ਅਹ ਤੁਹਾਡਾ ਕੰਮਕਾਰ ਕਿੰਨਾ ਕੁ ਅੱਗੇ ਆਇਆ ਜੀ? ਪਹਿਲਾਂ ਤੁਸੀਂ ਮਤਲਬ ਛੋਟੇ ਸੀਗੇ ਉਦੋਂ ਕੀ ਕੰਮ?
ਪਹਿਲਾਂ ਅਸੀਂ ਦਿਹਾੜੀ ਵੀ ਕਰਦੇ ਰਹੇ ਜੀ।
ਠੀਕ ਹੈ।
ਦਿਹਾੜੀ ਤੋਂ ਗਾਂਹ ਵੀ ਜਿਸ ਤਰ੍ਹਾਂ ਮੰਨਦੇ ਵੀ ਗਾਂਹ ਮਿਹਨਤ ਕੀਤੀ, ਝਾਲਾ ਪੁੱਟ ਕੇ ਪੈਲੀਆਂ ਬਣਾਈਆਂ, ਬਾਦ ਕੀਤੀਆਂ ਕਿਸਾਨਾਂ ਵੱਲੋਂ, ਬਾਦ ਕਰਕੇ ਤੇ ਹੁਣ ਗਾਂਹ ਬੱਚੇ ਜਿਹੜੇ ਆ ਵੀ ਗਾਂਹ ਵਾਹੀ ਕੋਈ ਕਰਦਾ, ਕੋਈ ਕੁਛ ਕਰਦਾ, ਆਪਦਾ ਧੰਦਾ ਕਰਦੇ ਸਾਰੇ ਜਿੰਨੇ ਕੰਮ ਜ਼ਿਮੀਂਦਾਰਾ ਹੀ ਕਰਦੇ, ਕੋਈ ਉਹੋ ਜਿਹਾ ਕੰਮ ਨਹੀਂ ਕਰਦੇ ਵੀ ਜਿਸ ਤਰ੍ਹਾਂ ਜ਼ਿਮੀਂਦਾਰਾ ਹੀ ਕਰਦੇ ਆ,
ਮਿਹਨਤ ਕੀਤੀ ਆ,
ਅੱਛਾ,
ਪੈਲੀ ਬੰਨੇ ਦਾ, ਖੇਤੀਬਾੜੀ ਦਾ, ਖੇਤੀਬਾੜੀ ਦਾ ਹੀ ਕਰਦੇ।
ਹੱਥ ਦੀ ਕਮਾਈ ਆ।
ਠੀਕ ਹੈ।
ਹਾਂਜੀ।
ਤੁਹਾਨੂੰ ਸਵਾਲ ਪੁੱਛਣਾ ਕੋਈ ਹੋਰ?
ਉਹ ਆਪਦਾ ਹੀ ਚਲਾਈ ਫਿਰਦਾ ਕੰਮ।
ਵੀ ਕਿਵੇਂ ਤੁਹਾਡੀ ਸਾਂਝ ਹੈ, ਮਤਲਬ ਇਹਦੇ ਬਾਰੇ ਥੋੜ੍ਹਾ
ਸਾਂਝ ਤੇ ਬਹੁਤ ਸਾਡੀ ਵੱਡੀ ਆ ਜੀ, ਬਹੁਤ ਤਗੜੀ ਸਾਂਝ ਆ ਵੀ ਹਰ ਇੱਕ ਬੰਦੇ ਪਰ- ਪਰਿਵਾਰ ਨਾਲ ਸਾਂਝਾ।
ਪਿੰਡ ਚ ਆਪਣੇ ਸਾਡਾ
ਜਿਸ ਤਰ੍ਹਾਂ ਵੀ ਅਸੀਂ ਚਲੋ ਅਸੀਂ ਆਪਦਾ ਜਿਸ ਤਰ੍ਹਾਂ ਮੰਨਦੇ ਧਰਮ ਨੂੰ ਮੰਨਦੇ ਆ, ਅਸੀਂ ਉਸ ਧਰਮ ਨੂੰ ਮੰਨ ਕੇ ਵੀ ਅਸੀਂ ਆਪਦੇ ਦੂਜੇ ਉਹਨਾਂ ਦੇ ਧਰਮ ਨੂੰ ਮੰਨਦੇ ਨਾਲ ਜਦੋਂ ਸਾਨੂੰ ਸਾਦੇ ਆ ਨਾ, ਉਦੋਂ ਉਸ ਧਰਮ ਨੂੰ ਨਾਲ ਜਾਂਦੇ ਆ ਵੀ ਆਪਣਾ ਅਖੰਡ ਪਾਠ ਧਰਾਉਂਦੇ ਆ, ਜਿਸ ਤਰ੍ਹਾਂ ਮੰਨਦੇ ਭਾਈਚਾਰਾ ਪੂਰਾ ਫੁੱਲ ਕਰਦੇ ਆ ਚੀਜ਼ਾਂ।
ਅਹ ਤੁਹਾਡਾ ਇੱਥੇ ਬਣਿਆ ਹੋਇਆ ਜੀ ਕੋਈ ਮਤਲਬ ਅਹ, ਤੁਹਾਡੇ?
ਘੜਕੇ ਮਸਜਿਦ ਬਣੀ ਹੈ ਜੀ, ਦੋ ਮਸੀਤਾਂ ਜੀ ਘੜਕੇ।
ਠੀਕ ਹੈ।
ਆਹ ਘੜਕੇ ਦਾ ਹੀ ਆ ਜਵਾਈ ਮੇਰਾ ਜਿਹੜਾ ਆਹ ਆੜ।
ਠੀਕ ਹੈ।
ਜੇ ਤੋਂ ਕੋਈ ਲੈਣੀ ਜਾਣਕਾਰੀ ਇਹ ਇਹ ਦੱਸ ਦਿਓ।
ਅਹ ਤੁਸੀਂ ਜਾ ਮਤਲਬ ਜਾਂਦੇ ਹੋ ਜੀ ਉੱਥੇ ਪਰਿਵਾਰ ਫੈਮਿਲੀ?
ਹਾਂ, ਜਾਂਦੇ ਸਾਡੇ ਬੱਚੇ ਜਾਂਦੇ ਆ।
ਠੀਕ ਹੈ।
ਹਾਂਜੀ, ਨੌਵਾਂ ਜਾਂਦੀਆਂ। ਬਾਕੀ ਇਹਨਾਂ ਨੂੰ ਪੁੱਛ ਲਓ ਆ ਜਾਂਦੇ।
ਸੰਤਾਲੀ ਦਾ ਕੋਈ ਕਿੱਸਾ ਯਾਦ ਹੈ ਜੀ?
ਸੰਤਾਲੀ ਦਾ ਕੋਈ ਕਿੱਸਾ ਸੁਣਾ ਸਕਦੇ ਹੋ ਤੁਹਾਡਾ?
ਸੰਤਾਲੀ ਦਾ ਜੀ ਮੈਂ ਤੇ ਇਸ ਤਰ੍ਹਾਂ ਵੀ ਜਾਣਦਾ ਨਹੀਂ, ਸੰਤਾਲੀ ਦਾ ਨਹੀਂ ਜਾਣਦਾ। ਕਿਉਂ ਵੱਡਿਆਂ ਤੋਂ ਤੇ ਇਹੋ ਸੁਣਿਆ ਸੀ ਵੀ ਇੱਕ ਭਾਈ ਉਹ ਜ- ਉਹਨਾਂ ਦਾ ਜਿਸ ਤਰ੍ਹਾਂ ਮੰਨਦੇ ਮੇਰੇ ਬਜ਼ੁਰਗ ਦਾ ਭਾਈ ਉਧਰ ਚਲੇ ਗਿਆ ਪਾਕਿਸਤਾਨ 'ਚ।
ਕਈ ਵਾਰੀ ਆਪਾਂ ਵੱਡਿਆਂ ਤੋਂ ਸੁਣਿਆ ਹੋਵੇ।
ਉਹਨਾਂ ਨਾਲ ਤੁਹਾਡਾ ਕੋਈ ਹੈਗਾ ਸੰਪਰਕ ਕੋਈ?
ਹਾਂਜੀ, ਇਹ ਆਉਂਦਾ ਰਿਹਾ ਜੀ, ਦੋ ਵਾਰ ਆਇਆ ਉਹ।
ਅੱਛਾ। ਇੱਧਰ।
ਹਾਂਜੀ, ਬਸ ਆਹ ਕੰਮ ਜੀ।
ਕਿਵੇਂ ਉਧਰ ਠੀਕ ਹੈ ਜੀ ਕਾਰੋਬਾਰ ਉਹਨਾਂ ਦਾ ਕਿਵੇਂ?
ਉਹਦਾ ਕਾਰੋਬਾਰ ਵਧੀਆ ਜੀ, ਉਦੋਂ ਦਾ ਕਾਰੋਬਾਰ ਵਧੀਆ ਸੀ ਉਦੋਂ ਆ ਮੇਰੇ ਹਿਸਾਬ ਨਾਲ ਇਹ ਗੱਲ ਨੂੰ ਪੰਦਰਾਂ ਵੀਹ ਵੀਹ ਪੱਚੀ ਸਾਲ ਹੋ ਗਏ ਜਦੋਂ ਆਇਆ।
ਠੀਕ।
ਬਾਕੀ ਤੇ ਮੁੜ ਕੇ ਮੇਲ ਮੱਤਰ ਨਹੀਂ ਹੋਇਆ ਆਪਣਾ ਉਹਨਾਂ ਨਾਲ। ਤੁਹਾਨੂੰ ਐਵੇਂ ਦੱਸੀਏ ਵੀ ਸਾਡਾ ਹੋਇਆ ਵੀ ਉੱਧਰ ਪਾਕਿਸਤਾਨ ਨਾਲ। ਆਪ ਹੀ ਆਇਆ ਸੀ ਉਹ ਦੋ ਵਾਰ, ਉਹਦਾ ਪਰਿਵਾਰ ਆਇਆ ਸੀ ਨਾਲ, ਘਰ ਦੀ ਉਹਦੀ ਆਈ। ਆਹ ਚੀਜ਼
ਅੱਗੇ ਕਿਵੇਂ ਦੇਖਦੇ ਹੋ, ਅੱਗੇ ਸਹੀ ਤੁਹਾਡਾ ਸਹੀ ਚੱਲ ਰਿਹਾ ਇੱਥੇ ਭਾਈਚਾਰਾ ਸਹੀ?
ਸਹੀ, ਬਹੁਤ ਵਧੀਆ ਜੀ, ਵਧੀਆ ਸਹੀ ਚੱਲਣ ਡਿਆ।
ਠੀਕ ਹੈ।
ਪਰਿਵਾਰ 'ਚ ਬੈਠੇ ਜਿਸ ਤਰ੍ਹਾਂ ਮੰਨਦੇ ਵੀ ਇੱਕ ਦੂਜੇ ਦਾ ਪਰਿਵਾਰ ਹੀ ਆ, ਕਿ ਇਸ ਤਰ੍ਹਾਂ ਨਾਲ ਇਕੱਠਾ ਪਰਿਵਾਰ ਰਹਿੰਦਾ ਹੈ।
ਠੀਕ ਹੈ।
ਜ਼ਿਮੀਂਦਾਰਾਂ ਦਾ ਪਰਿਵਾਰ ਵੀ ਇਕੱਠਾ ਹੀ ਆ ਤੇ ਅਸੀਂ ਵੀ ਇਕੱਠੇ ਹੀ ਆ, ਉਹ ਨਾਲ ਸਾਡੇ ਖਲੋਂਦੇ ਆ, ਜਿੱਥੇ ਵੀ ਖਲੋਣਾ ਅਸੀਂ ਇਕੱਠੇ ਖਲੋਣਾ।
ਠੀਕ ਹੈ।
ਕੋਈ ਫਰਕ ਨਹੀਂ ਜ਼ਿਮੀਂਦਾਰਾਂ ਤੇ ਇਹਨਾਂ 'ਚ ਕੋਈ ਮਤਲਬ ਕਿ ਭੋਰਾ ਫਰਕ ਨਹੀਂ ਹੈਗਾ
ਹਾਂਜੀ, ਹੋਰ ਤੁਸੀਂ
ਠੀਕ।
ਵੀ ਇਹ ਵੀ ਮੁਸਲਮਾਨ ਕਰਕੇ ਫਰਕ ਕਰੀਏ।
ਜੇ ਇਹਨਾਂ ਦੇ ਕੋਈ ਹੋਰ ਕਿਸੇ ਤੋਂ ਸਵਾਲ ਪੁੱਛਣਾ ਤੇ ਹੋਰ ਵੀ ਪੈਸੇ ਤੋਂ ਪੁੱਛ ਸਕਦੇ ਆ।
ਹਾਂ, ਕੋਈ ਫਰਕ ਨਹੀਂ, ਬੜਾ ਵਧੀਆ ਇਹਨਾਂ ਦਾ ਕੋਆਪਰੇਸ਼ਨ ਹੈ ਮੇਰੇ ਨਾਲ ਦੇ।
ਆਪਣੇ ਬੱਚੇ ਦੀ ਪੜ੍ਹਾਈ ਲਿਖਾਈ ਤੁਸੀਂ ਕਿੱਥੇ ਕਰਵਾਈ, ਮਤਲਬ ਉੱਥੇ ਪੜ੍ਹੇ?
ਪੜ੍ਹਾਈ ਪੜ੍ਹੀ ਪੜ੍ਹਾਈ ਪੜ੍ਹੀ ਤਾਂ ਫੇਲ ਹੀ ਆ ਸਾਰੇ।
ਪੜ੍ਹਾਈ ਨਹੀਂ ਹੈਗੀ ਕਿਸੇ ਦੇ, ਉਹ ਨਹੀਂ ਪੜ੍ਹਾਈ ਫੇਲ ਹੀ ਆ ਸਾਰੇ।
ਅੱਛਾ।
ਪੜ੍ਹਾਈ ਇਹਨਾਂ ਵਿਚਾਰਿਆਂ ਕਿੱਥੋਂ ਕਰਨੀ ਮੰਡ ਚ ਤੁਹਾਨੂੰ।
ਪੜ੍ਹਾਈ ਦਾ ਮੰਡ ਦਾ ਖੇਤਰ ਹੀ
ਇਹ ਤੋਂ ਪੜ੍ਹਾਈ, ਮੇਰੀ ਗੱਲ ਸੁਣੋ,
ਸਕੂਲ ਸਕਾਲ ਹੈ ਨਹੀਂ ਕੋਈ ਨੇੜੇ?
ਹੈਗੇ ਸਕੂਲ ਹੈ, ਹੁਣ ਬਣਿਆ ਜੀ ਸਕੂਲ, ਹੁਣ ਬਣਿਆ।
ਹੁਣ ਬਣਿਆ ਪਹਿਲਾਂ ਨਹੀਂ।
ਮੇਰੀ ਗੱਲ ਸੁਣੋ, ਆ ਜਿਹੜੇ ਇਲਾਕੇ ਜਾ ਕੇ ਨਾ ਆਪਾਂ ਇਹ ਪੜ੍ਹਾਈ ਦੀ ਗੱਲ ਨਾ ਕਰਿਓ।
ਇੱਥੇ ਪੜ੍ਹਾਈ ਦੀ ਤੁਸੀਂ ਗੱਲ ਕਰਦੇ ਆ ਨਾ, ਇੱਥੇ ਤੇ ਆ ਤੁਸੀਂ ਤਾਂ ਹੁਣ ਤਾਂ ਇਸ ਤਰ੍ਹਾਂ ਆ ਗਏ ਆ ਨਾ, ਉਦੋਂ ਤੇ ਜਦੋਂ ਸਾਡਾ ਬਜ਼ੁਰਗ ਰਹਿੰਦਾ ਰਿਹਾ ਉਦੋਂ ਤੇ ਅਸੀਂ ਥੱਲੇ ਥੱਲੇ ਲੰਮੇ ਪੈ ਪਏ ਆਉਂਦੇ ਨੇ ਬਜ਼ੁਰਗ ਸਾਡਾ ਝੱਲ ਹੀ ਇੰਨਾ ਆ।
ਚੱਲ ਬਹੁਤ ਜ਼ਿਆਦਾ ਹੈ।
ਤੇ ਤੁਸੀਂ ਤਾਂ ਹੁਣ ਹੀ ਆਉਂਦੇ ਆ, ਇਹ ਆ ਜਿਹੜੀਆਂ ਅਸੀਂ ਆ ਬਿਲਡਿੰਗਾਂ ਪਾ ਲਈਆਂ, ਲਾਲਾ ਜੋ ਕਮਰੇ ਪਾਏ ਆ, ਇਹ ਥੋੜਾ ਹੁੰਦੀਆਂ ਸਾਡੇ ਕੋਲ। ਇਹਦੇ ਤੋਂ ਦਸ ਪੰਦਰਾਂ ਸਾਲ ਪਿੱਛੇ ਜਿਹੜਾ ਸੀ ਨਾ, ਪੰਦਰਾਂ ਸਾਲ ਇਹਦੇ ਤੋਂ ਬਾਅਦ ਮੁੜ ਕੇ ਹਿਸਾਬ ਨਾਲ ਵੀ ਛੰਨਾ ਪਾਉਂਦੇ ਨੇ ਇਹ
ਛੰਨਾ ਨਹੀਂ।
ਕੋਈ ਇਹਨਾਂ ਨੂੰ ਝੱਲਦਾ ਨਹੀਂ ਪਤਾ, ਮੈਂ ਦੱਸਿਆ ਝੱਲ ਗਈ, ਮੈਨੂੰ ਤਾਂ ਝੱਲਦਾ ਨਹੀਂ
ਕੱਖ ਚ ਆ ਕਾਈ ਵੱਢ ਕੇ ਨਾ, ਜਿਸ ਤਰ੍ਹਾਂ ਭਈਏ ਪਾਉਂਦੇ ਆ ਛੰਨਾ, ਇਸ ਤਰ੍ਹਾਂ ਪਾਉਂਦੇ ਨੇ ਛੰਨਾ।
ਅੱਛਾ ਜੀ।
ਮਾਲ ਵਾਸਤੇ ਵੀ ਛੰਨਾ, ਆਪਦੇ ਵਾਸਤੇ ਵੀ ਛੰਨਾ। ਇਹਦੇ ਆ ਹੋਣੀ ਆ ਦਸਾਂ ਵੀਹਾਂ ਸਾਲਾਂ ਦੇ, ਜਿਸ ਤਰ੍ਹਾਂ ਵੀਹ ਪੱਚੀ ਸਾਲ ਹੋ ਗਏ ਆ ਨਾ, ਹੁਣ ਇਹ ਆ ਘਰ ਬਣਾ ਕੇ ਬੈਠੇ ਆ।
ਤਰੱਕੀ ਹੋਈ।
ਅਹ ਹੁਣ ਜਿਹੜੇ ਬੱਚੇ ਨੇ ਉਹ ਪੜ੍ਹਦੇ ਨੇ ਜੀ, ਮਤਲਬ?
ਪੜ੍ਹਾਉਂਦੇ ਆ ਹੁਣ ਹੁਣ ਪ- ਜਾਂਦੇ ਆ ਬੱਚਾ, ਇੱਕ ਬੱਚੀ ਜਾਂਦੀ ਇੱਕ ਤੇ ਹੁਣ ਗਾਂਹ ਪੜ੍ਹ ਇੱਧਰ ਕਬੀਰ, ਆਪਣੇ ਕਬੀਰਪੁਰਾ ਵੀ ਲੱਗ ਗਈ ਆ।
ਕਿੱਧਰ ਜਾਂਦੇ ਇੱਧਰ?
ਕਿ- ਕਿੰਨੀ ਕੁ ਦੂਰ ਹੈ ਸਕੂਲ ਇੱਥੇ?
ਇੱਥੋਂ ਨਾ ਪੰਜ ਕੁ ਕਿਲੋ, ਚਾਰ ਕਿਲੋਮੀਟਰ, ਚਾਰ ਪੰਜ ਕਿਲੋਮੀਟਰ।
ਪੰਜ ਹੈਗਾ ਚਾਰ।
ਕਾਹਤੇ ਜਾਂਦੇ?
ਆਪ ਹੀ ਛੱਡ ਕੇ ਮੋਟਰਸਾਈਕਲ ਤੇ ਛੱਡ ਆਈਦਾ, ਮੋਟਰਸਾਈਕਲ ਤੇ ਲੈ ਆਈਦਾ ਜਾ ਕੇ।
ਤੇ ਸੁਲਤਾਨਪੁਰ ਲੋਧੀ ਕਿੰਨਾ ਇੱਥੋਂ?
ਇਹ ਤੇਰਾਂ ਕਿਲੋਮੀਟਰ।
ਹੈਂ?
ਤੇਰਾਂ।
ਤੇਰਾਂ ਕਿਲੋਮੀਟਰ।
ਤੇਰਾਂ। ਸੁਲਤਾਨਪੁਰ ਲੋਧੀ ਤੇਰਾਂ ਹੋਣਾ ਇੱਥੋਂ।
ਹਾਂ, ਤੇਰਾਂ।
ਬਾਬੇ ਨਾਨਕ ਦਾ ਜਿਹੜਾ ਗੁਰਦੁਆਰਾ ਸਾਹਿਬ।
ਜਾਂ ਪੁੱਛੀ ਚਾਰਜ ਬਣੀ।
ਚਾਹ ਚਾਹ ਪੀਣੀ ਹੈ ਜਾਂ ਅਸੀਂ?
ਹਾਂ।